ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਤੁਸੀਂ ਜਾਣੋਗੇ ਨਾਰੀਅਲ ਦੇ ਦੁੱਧ ਦੇ ਬਾਰੇ ਚ, ਇਹ ਕਿੱਦਾਂ ਬਣਦਾ ਹੈ, ਸਾਡੇ ਸਰੀਰ ਵਾਸਤੇ ਕਿਉਂ ਜ਼ਰੂਰੀ ਹੈ ਤੇ ਇਸ ਦੇ ਸਾਡੇ ਸਰੀਰ ਨੂੰ ਕੀ ਕੀ ਲਾਭ ਮਿਲਦੇ ਹਨ। ਇਸ ਦੇ ਬਾਰੇ ਵਿਸਤਾਰ ਨਾਲ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਕੋਲ ਜਾਣਦੇ ਹਾਂ ਤੇ ਸਿੱਖਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਨਦੀਪ ਸਿੰਘ ਜੀ ਤੇ ਸਾਰੇ ਹੀ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਰ ਜੀ, ਅੱਜ ਤੁਸੀਂ ਸਾਡੇ ਦੋਸਤਾਂ ਨੂੰ ਇਹ ਦੱਸੋ ਕਿ ਨਾਰੀਅਲ ਦੇ ਦੁੱਧ ਦੇ ਸਾਡੇ ਸਰੀਰ ਨੂੰ ਕੀ ਕੀ ਫਾਇਦੇ ਹੁੰਦੇ ਨੇ?
ਜੀ ਦੇਖੋ, ਨਾਰੀਅਲ ਦਾ ਦੁੱਧ ਜਿਹੜਾ ਨਾ, ਇਹ ਪਹਿਲਾਂ ਤਾਂ ਗੱਲ ਹੈ ਕਿ ਨਾਰੀਅਲ ਆਉਂਦਾ ਆ, ਨਾਰੀਅਲ ਦਾ ਦੁੱਧ ਤੇ ਅਸੀਂ ਬਣਾ ਲੈਂਦੇ ਆ ਤੇ ਨਾਰੀਅਲ ਦਾ ਦੁੱਧ ਇਸ ਕਰਕੇ ਬਣਾਉਣਾ ਹੈ ਕਿਉਂਕਿ ਬੱਚੇ ਬਹੁਤ ਜਿਹੜੇ ਛੋਟੇ ਹੁੰਦੇ ਨੇ, ਉਹ ਨਾਰੀਅਲ ਨਹੀਂ ਖਾ ਸਕਦੇ ਤੇ ਇਹ ਸਭਨਾਂ ਵਾਸਤੇ ਹੀ ਬੜਾ ਗੁਣਕਾਰੀ ਹੈ।
ਜੀ। ਜੀ।
ਹੁਣ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਜਿਹੜੇ ਦੂਸਰੇ ਦੁੱਧ ਨੇ, ਐਨੀਮਲ ਮਿਲਕ ਜਿਹੜਾ ਹੈਗਾ, ਉਹ ਸਿਹਤ ਵਾਸਤੇ ਹੁਣ ਨੁਕਸਾਨਦੇਹ ਹੋ ਚੁੱਕਿਆ ਹੈ ਤੇ ਨਾ ਹੀ ਪਿਓਰ ਮਿਲਦਾ ਹੈ।
ਜੀ ਬਿਲਕੁਲ।
ਸੋ ਇਸ ਕਰਕੇ ਜਿਹੜਾ ਇਹਦੀ ਜਗ੍ਹਾ ਕੋਈ ਨਾ ਕੋਈ ਸਬਸਟੀਟਿਊਟ ਸਾਨੂੰ ਚਾਹੀਦੇ ਨੇ, ਜਿਹਦੇ 'ਚ ਅਸੀਂ ਅੱਗੇ ਦੋ ਦੁੱਧਾਂ ਦੀ ਗੱਲ ਕੀਤੀ, ਠੀਕ ਹੈ ਜੀ। ਇੱਕ ਅਸੀਂ ਮੂੰਗਫਲੀ ਦਾ ਦੁੱਧ ਬਣਾਇਆ ਸੀ, ਇੱਕ ਸੋਇਆਬੀਨ ਦਾ।
ਜੀ।
ਸੋ ਅੱਜ ਦਾ ਅਸੀਂ ਜਾਣਾਂਗੇ ਕਿ ਜਿਹੜਾ ਹੈਗਾ ਨਾਰੀਅਲ ਦਾ ਦੁੱਧ, ਇਹਦੇ ਬਾਰੇ 'ਚ।
ਜੀ।
ਨਾਰੀਅਲ ਦਾ ਦੁੱਧ, ਇੱਕ ਤਾਂ ਨਾਰੀਅਲ ਖੁਦ ਆਪਣੇ ਆਪ ਜਿਹੜੀ ਕੱਚੀ ਗਿਰੀ ਹੁੰਦੀ ਹੈ, ਪੋਸ਼ਣ ਦਾ ਭੰਡਾਰ ਹੈ। ਇਹਦੇ 'ਚ ਲਗਭਗ ਸਾਰੇ ਹੀ ਉਹ ਬੈਲੈਂਸ ਪੋਸ਼ਕ ਤੱਤ ਨੇ ਜਿਹੜੇ ਸਾਨੂੰ ਦੁੱਧ ਚੋਂ ਮਿਲਦੇ ਨੇ ਆਲਰੇਡੀ।
ਜੀ।
ਪ੍ਰੋਟੀਨ ਇਹਦੇ 'ਚ ਕਾਫੀ ਅੱਛਾ ਹੈ, ਬਾਕੀ ਜਿਹੜੇ ਮਿਨਰਲਸ ਨੇ, ਵਿਟਾਮਿਨਸ ਨੇ, ਉਹ ਇਹ 'ਚੋਂ ਮਿਲਦੇ ਆ। ਇਹ 'ਚੋਂ ਇੱਕ ਦੋ ਚੀਜ਼ਾਂ ਖਾਸ ਮਿਲਦੀਆਂ ਨੇ।
ਜੀ।
ਇੱਕ ਤਾਂ ਇਹਦੇ 'ਚੋਂ ਮਿਲਦਾ ਲੌਰਿਕ ਐਸਿਡ, ਜਿਹੜਾ ਕਿ ਸਾਡੇ ਸਰੀਰ ਦੇ ਇਮਿਊਨ ਸਿਸਟਮ ਨੂੰ ਸਹੀ ਬਣਾਉਣ ਰੱਖਣ ਦੇ ਵਿੱਚ ਮਦਦ ਕਰਦਾ ਹੈ। ਇਹ ਐਂਟੀ ਬੈਕਟੀਰੀਅਲ ਦੀ ਤਰ੍ਹਾਂ ਕੰਮ ਕਰਦਾ ਹੈ, ਐਂਟੀ ਵਾਇਰਲ ਦੀ ਤਰ੍ਹਾਂ ਕੰਮ ਕਰਦਾ ਹੈ। ਇਸ ਕਰਕੇ ਸਾਨੂੰ ਜਿਹੜੀਆਂ ਵੀ ਵਾਇਰਸ ਨਾਲ ਹੋਣ ਵਾਲੀਆਂ ਜਾਂ ਬੈਕਟੀਰੀਆ ਨਾਲ ਹੋਣ ਵਾਲੀਆਂ ਬਿਮਾਰੀਆਂ, ਉਹਨਾਂ ਤੋਂ ਸਾਨੂੰ ਸੁਰੱਖਿਅਤ ਰੱਖਦਾ ਹੈ।
ਜੀ।
ਜਿਹੜੀ ਖੂਬੀ ਦੂਸਰੇ ਦੁੱਧ 'ਚ ਨਹੀਂ ਹੈਗੀ। ਦੂਸਰਾ ਜਿਹੜਾ ਐਨੀਮਲ ਮਿਲਕ ਹੁੰਦਾ ਹੈ, ਉਹਦੇ 'ਚ ਜਿਹੜੀਆਂ ਫੈਟਸ ਨੇ, ਉਹ ਬੜੀਆਂ ਸੋਲਿਡ ਫੈਟ ਨੇ, ਹਾਰਡ ਫੈਟਸ ਨੇ, ਜਿਹੜੀਆਂ ਕਿ ਚਰਬੀ ਬਣ ਕੇ ਸਰੀਰ 'ਚ ਇਕੱਠੀਆਂ ਹੁੰਦੀਆਂ ਨੇ।
ਜੀ।
ਜਦ ਕਿ ਜਿਹੜੀਆਂ ਨਾਰੀਅਲ ਹੈ, ਇਹਦੇ ਵਿੱਚ ਜਿਹੜੀ ਫੈਟ ਹੈ, ਉਹ ਮੀਡੀਅਮ ਚੇਨ ਜਿਹੜੀ ਫੈਟੀ ਐਸਿਡਸ ਨੇ ਇਹਦੇ ਵਿੱਚ, ਜਿਹੜੇ ਸਰੀਰ ਦੇ ਵਿੱਚ ਜਾ ਕੇ ਤੁਰੰਤ ਊਰਜਾ ਦੇ ਵਿੱਚ ਬਦਲਦੇ ਨੇ ਤੇ ਕੈਲਰੀ ਦੇ ਰੂਪ ਦੇ ਵਿੱਚ, ਯਾਨੀ ਕਿ ਫੈਟ ਦੇ ਰੂਪ ਵਿੱਚ ਸਰੀਰ ਦੇ ਵਿੱਚ ਇਕੱਠੇ ਨਹੀਂ ਹੁੰਦੇ।
ਜੀ।
ਇਸ ਕਰਕੇ ਵਜ਼ਨ ਨੂੰ ਕੰਟਰੋਲ 'ਚ ਰੱਖਣ ਦੇ ਵਿੱਚ ਜਾਂ ਜਿਹੜੇ ਵਜ਼ਨ ਘਟਾਉਣਾ ਚਾਹੁੰਦੇ, ਉਹਨਾਂ ਵਾਸਤੇ ਵੀ ਬੜਾ ਫਾਇਦੇਮੰਦ ਹੋ ਜਾਂਦਾ ਹੈ। ਇਸ ਤੋਂ ਇਲਾਵਾ ਸਾਡਾ ਇਮਿਊਨ ਸਿਸਟਮ ਨੂੰ ਸਟਰੋਂਗ ਕਰਦਾ ਤੇ ਰੋਗ ਪ੍ਰਤੀਰੋਧਕ ਸ਼ਮਤਾ ਨੂੰ ਵਧਾਉਂਦਾ ਆ। ਐਂਟੀ ਇਨਫਲੇਮੇਟਰੀ ਵੀ ਹੈ, ਜਿਹੜਾ ਅੰਦਰ ਸਰੀਰ ਦੀ ਸੂਜਨ ਹੋਣ ਕਰਕੇ ਜਿਹੜੀਆਂ ਪ੍ਰੋਬਲਮ ਹੁੰਦੀਆਂ, ਉਹਨਾਂ ਤੋਂ ਵੀ ਬਚਾ ਕੇ ਰੱਖਦਾ।
ਇਹਦੇ ਨਾਲ ਹੋਰ ਜਿਹੜੀਆਂ ਛਾਤੀ ਨਾਲ ਸੰਬੰਧਿਤ ਰੋਗ ਨੇ, ਉਹਨਾਂ ਦਾ ਵੀ, ਸਾਡੇ BP ਨੂੰ ਕੰਟਰੋਲ ਕਰਨ ਦੇ ਵਿੱਚ, ਠੀਕ ਹੈ, ਖੰਘ ਜ਼ੁਕਾਮ ਜਿਹੜੇ ਹੋ ਜਾਂਦੇ ਉਹਨਾਂ ਤੋਂ ਸੁਰੱਖਿਅਤ ਰੱਖਣ ਵਾਸਤੇ, ਸੋ ਡਾਇਬਟੀਜ਼ ਵਰਗੀਆਂ ਬਿਮਾਰੀਆਂ ਵਾਸਤੇ ਇਹ ਬੜਾ ਹੀ ਲਾਭਕਾਰੀ ਹੈ।
ਜੀ।
ਸੋ ਇਹਨੂੰ ਅਸੀਂ ਵਧੀਆ ਤਰੀਕੇ ਨਾਲ ਅਗਰ ਇਸਤੇਮਾਲ ਕਰੀਏ, ਜਿਹੜੇ ਤੇ ਸਿਆਣੇ ਬੰਦੇ ਨੇ, ਜਿਹੜੇ ਨਾਲ ਦੰਦ ਆ ਚੁੱਕੇ ਨੇ, ਉਹ ਤੇ ਨਾਰੀਅਲ ਦੀ ਗਿਰੀ ਵੀ ਖਾ ਲੈਣਗੇ ਤੇ ਸੇਮ ਗੁਣ ਸਾਨੂੰ ਮਿਲ ਜਾਣੇ ਨੇ।
ਜੀ।
ਲੇਕਿਨ ਜਿਹੜੇ ਖਾਸ ਕਰਕੇ ਛੋਟੇ ਬੱਚੇ ਹੁੰਦੇ ਨੇ, ਅਗਰ ਉਹਨਾਂ ਨੂੰ ਅਸੀਂ ਨਾਰੀਅਲ ਦਾ ਦੁੱਧ ਦਿੰਦੇ ਹਾਂ ਤੇ ਇਹ ਬਹੁਤ ਸਾਰੀਆਂ ਬਿਮਾਰੀਆਂ ਤੋਂ ਉਹਨਾਂ ਨੂੰ ਬਚਾ ਕੇ ਰੱਖਦੇ ਨੇ। ਸੋ ਜਿਹੜਾ ਇੱਕ ਵਧੀਆ ਸਬਸਟੀਚਿਊਟ ਜਿਹੜਾ, ਕਿਉਂਕਿ ਪਲਾਂਟ ਬੇਸਡ ਡਾਈਟ ਜਿਹੜੀ ਹੁੰਦੀ ਆ ਉਹ ਸਾਨੂੰ ਵੈਸੇ ਵੀ ਲੰਮੀ ਤੇ ਸਿਹਤਮੰਦ ਜ਼ਿੰਦਗੀ ਦਿੰਦੀ ਹੈ।
ਜੀ।
ਇਹ ਮੇਰਾ ਪ੍ਰੈਕਟੀਕਲ ਅਨੁਭਵ ਵੀ ਹੈ। ਸੋ ਇਹ ਬੜਾ ਕਮਾਲ ਦੀ ਚੀਜ਼ ਹੈਗੀ ਹੈ, ਕੁਦਰਤ ਨੇ ਸਾਨੂੰ ਨਾਰੀਅਲ ਦਿੱਤਾ ਤੇ ਦੇਖੋ ਸਾਡੇ ਬਜ਼ੁਰਗਾਂ ਨੂੰ ਵੀ ਇਹਦੀ ਕਿੰਨੀ ਪਛਾਣ ਸੀ ਕਿ ਇਹਨੂੰ ਅਸੀਂ ਕਿੰਨਾ ਮਹੱਤਵ ਦਿੰਦੇ ਹਾਂ। ਇਹ ਕੁਝ ਚੀਜ਼ਾਂ ਨੇ ਜਿਹੜੀਆਂ ਸਾਡੀਆਂ ਧਾਰਮਿਕ ਭਾਵਨਾ ਨਾਲ ਵੀ ਜੁੜੀਆਂ ਹੋਈਆਂ ਨੇ।
ਜੀ।
ਹਾਂਜੀ, ਜਦੋਂ ਵੀ ਭਾਵੇਂ ਪੰਜਾਬੀ ਕਮਿਊਨਿਟੀ ਹੈ, ਉੱਥੇ ਵੀ ਅਖੰਡ ਪਾਠ ਜਦੋਂ ਰਖਾਇਆ ਜਾਂਦਾ ਤੇ ਉੱਥੇ ਵੀ ਜਿਹੜਾ ਜਦੋਂ ਅਸੀਂ ਕੁੰਭ ਰੱਖਦੇ ਹਾਂ ਤੇ ਉਹਦੇ ਉੱਤੇ ਨਾਰੀਅਲ ਵੀ ਨਾਲ ਰੱਖਦੇ ਹਾਂ। ਤੇ ਬਾਕੀ ਹਿੰਦੂ ਧਰਮ ਦੇ ਵਿੱਚ ਵੀ ਇਹਨੂੰ ਜਿਹੜਾ ਨਾਰੀਅਲ ਜਿਹੜਾ ਉਹ ਚੜਾਇਆ ਜਾਂਦਾ। ਸੋ ਬੜਾ ਇਹਨੂੰ ਪੂਜਨੀय ਸਥਾਨ ਇਸੇ ਕਰਕੇ ਮਿਲਿਆ ਹੋਇਆ ਹੈ ਕਿ ਇਹਦੇ ਗੁਣਾਂ ਦੇ ਕਰਕੇ।
ਜੀ।
ਸੋ ਖਾਣੇ ਦੇ ਵਿੱਚ ਵੀ ਸਾਨੂੰ ਇਹ ਬਹੁਤ ਵੱਡਾ ਫਾਇਦਾ ਦਿੰਦਾ ਹੈ। ਸੋ ਇਹਨੂੰ ਕਿਵੇਂ ਬਣਾਉਣਾ ਆ, ਕਿਵੇਂ ਵਰਤਣਾ ਆ, ਆਓ ਚੱਲਦੇ ਹਾਂ ਰਸੋਈ ਦੇ ਵਿੱਚ ਤੇ ਇਹਨੂੰ ਸਿੱਖਦੇ ਹਾਂ। ਠੀਕ ਹੈ।
ਜੀ ਬਿਲਕੁਲ।
ਹਾਂਜੀ, ਨਾਰੀਅਲ ਨੂੰ ਤੋੜ ਕੇ ਉਹਦੀ ਗਿਰੀ ਜਿਹੜੀ ਉਹ ਕੱਢ ਲੈਣੀ ਹੈ ਤੇ ਉਹਨੂੰ ਇੱਕ ਵਾਰੀ ਪਾਣੀ ਨਾਲ ਧੋ ਕੇ ਤੇ ਇਹਨੂੰ ਬਰੀਕ ਕੱਟ ਲੈਣਾ ਇਸ ਤਰ੍ਹਾਂ। ਤੇ ਫਿਰ ਇਹਨੂੰ ਕੀ ਕਰਨਾ ਹੈ ਕਿ ਮਿਕਸੀ ਦੇ ਵਿੱਚ ਜਾਰ ਦੇ ਵਿੱਚ ਪਾ ਦੇਣਾ ਤੇ ਇਹਦੇ 'ਚ ਪਾਣੀ ਪਾ ਲੈਣਾ। ਇੱਕ ਨਾਰੀਅਲ ਦੇ ਵਿੱਚ ਲਗਭਗ ਸ਼ੁਰੂ ਦੇ ਵਿੱਚ ਤੁਸੀਂ ਅੱਧਾ ਲੀਟਰ ਪਾਣੀ ਪਾਓ ਤੇ ਇਹਨੂੰ ਮਿਕਸੀ 'ਚ ਗ੍ਰਾਈਂਡ ਕਰ ਦੇਣਾ ਪੂਰੀ ਤਰ੍ਹਾਂ। ਤੇ ਇਸ ਤਰ੍ਹਾਂ ਬਰੀਕ ਕੱਪੜੇ ਨਾਲ ਇਹਨੂੰ ਛਾਣ ਕੇ ਤੇ ਨਿਚੋੜ ਕੇ ਵਿੱਚੋਂ ਦੁੱਧ ਕੱਢ ਲੈਣਾ। ਫੋਗ ਜਿਹੜਾ ਇੱਕ ਵਾਰੀ ਉਹਨੂੰ ਚੈੱਕ ਕਰ ਲੈਣਾ, ਅਗਰ ਉਹਦੇ 'ਚ ਛੋਟੇ ਟੁਕੜੇ ਹੋਣ, ਜਿਵੇਂ ਛੋਟੇ ਛੋਟੇ ਟੁਕੜੇ ਹੈਗੇ ਨੇ, ਤੇ ਇਹਨੂੰ ਵਾਪਸ ਇੱਕ ਵਾਰੀ ਗ੍ਰਾਈਂਡਰ 'ਚ ਪਾ ਕੇ ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਇਹਦੇ ਵਿੱਚ ਇਹਨੂੰ ਕੱਢ ਕੇ ਤੇ ਫਿਰ ਨਿਚੋੜ ਲਵਾਂਗੇ। ਇਸ ਤਰ੍ਹਾਂ ਇਹ ਨਾਰੀਅਲ ਦਾ ਦੁੱਧ ਬਣ ਕੇ ਸਾਡੇ ਕੋਲ ਤਿਆਰ ਹੈ। ਸੋ ਇਸ ਨੂੰ ਵਰਤਣਾ ਜਿਹੜਾ ਹੈ, ਅਗਰ ਕਿਸੇ ਨੂੰ ਪੇਟ ਦੀਆਂ ਪ੍ਰੋਬਲਮ ਨੇ, ਗੈਸਟ੍ਰਿਕ ਪ੍ਰੋਬਲਮ ਹੈ ਜਾਂ ਉਹਨੂੰ ਕਨਸਟੀਪੇਸ਼ਨ ਰਹਿੰਦਾ ਹੈ, ਤੇ ਉਹ ਤੇ ਇਹਨੂੰ ਸਵੇਰੇ ਅਪਰੋਕਸੀਮੇਟਲੀ 1 ਕੱਪ ਦੁੱਧ ਇਸ ਤਰ੍ਹਾਂ ਹੀ ਹਲਕਾ ਜਿਹਾ ਕੋਸਾ ਕਰਕੇ ਤੇ ਇਹਨੂੰ ਪੀਵੇ। ਜਾਂ ਫਿਰ ਇਹਨੂੰ ਜਿਨ੍ਹਾਂ ਨੇ ਦੁਪਹਿਰ ਦੇ ਖਾਣੇ ਨਾਲ ਕਰਨਾ ਹੈ ਤੇ ਉਹ ਕਿਸੇ ਵੀ ਸਬਜ਼ੀ ਦੇ ਵਿੱਚ, ਜਿਸ ਤਰ੍ਹਾਂ ਅਸੀਂ ਬਾਅਦ ਚ ਘਿਓ ਪਾ ਲੈਂਦੇ ਹਾਂ ਥੋੜ੍ਹਾ ਜਿਹਾ, ਉਹ ਥੋੜ੍ਹਾ ਜਿਹਾ 3-4 ਚਮਚੇ ਜਿਹੜਾ ਇਹ ਦੁੱਧ ਜਿਹੜਾ ਉਹਦੇ ਵਿੱਚ ਸਬਜ਼ੀ 'ਚ ਐਡ ਕਰ ਲੈਣਾ, ਤੇ ਉਹਦੇ ਨਾਲ ਵੀ ਇਹ ਬਹੁਤ ਸਾਰੀਆਂ ਜਿਹੜੇ ਆਪਣੇ ਫਾਇਦੇ ਨੇ ਉਹ ਦੇ ਦਿੰਦਾ। ਤੇ ਬਾਕੀ ਜਿਹਨੇ ਚਾਹ ਵਗੈਰਾ ਬਣਾਉਣੀ ਹੈ ਤਾਂ ਉਹ ਬਣਾ ਸਕਦਾ, ਹਾਲਾਂਕਿ ਮੈਂ ਰਿਕਮੈਂਡ ਨਹੀਂ ਕਰਦਾ ਕਿ ਇਹਦੀ ਚਾਹ ਬਣਾਓ, ਲੇਕਿਨ ਬਣ ਸਕਦੀ ਹੈ, ਉਹਦੀ ਚਾਹ ਵੀ ਬਣਾਈ ਜਾ ਸਕਦੀ ਹੈ। ਤੇ ਵਧੀਆ ਤਰੀਕਾ ਇਹੀ ਹੈ, ਜਾਂ ਤੇ ਇਹਨੂੰ ਇਸ ਤਰ੍ਹਾਂ ਹੀ ਪੀਤਾ ਜਾਵੇ ਜਿਨ੍ਹਾਂ ਪ੍ਰੋਬਲਮਸ ਹੈਗੀਆਂ ਠੀਕ ਕਰਨੀਆਂ ਨੇ, ਜਾਂ ਫਿਰ ਉਹ ਕਿਸੇ ਵੀ ਆਪਣੀ ਸਬਜ਼ੀ ਦੀ ਗ੍ਰੇਵੀ ਦੇ ਵਿੱਚ ਜਾਂ ਕਿਸੇ ਤਰ੍ਹਾਂ ਵੀ ਉਹਨੂੰ ਉਹਦੇ ਵਿੱਚ ਐਡ ਕਰ ਸਕਦੇ ਨੇ ਤੇ ਇਹਨੂੰ ਇੰਜੋਏ ਕਰ ਸਕਦੇ ਨੇ। ਬੱਚੇ ਜਿਹੜੇ ਨੇ ਛੋਟੇ, ਜਿਵੇਂ ਛੋਟਾ ਬੱਚਾ, ਉਹਨੂੰ ਤੁਸੀਂ ਤੰਦਰੁਸਤ ਰੱਖਣਾ ਹੈ ਤੇ ਉਹਨੂੰ 2 ਤੋਂ 3 ਚਮਚੇ ਦੁੱਧ ਰੋਜ਼ ਇਹਦਾ, ਨਾਰੀਅਲ ਦਾ ਦੁੱਧ ਦਾ। ਇਹਦੇ 'ਚ ਜਿਹੜਾ ਇੱਕ ਨਾਰੀਅਲ ਹੈ ਮੀਡੀਅਮ, ਉਹਦੇ 'ਚ ਲਗਭਗ 750 ml ਪਾਣੀ ਪੈ ਕੇ ਤੇ ਦੁੱਧ ਬਣਦਾ ਹੈ, ਯਾਨੀ ਕਿ 0.75 ਲੀਟਰ ਜਿਹੜਾ ਦੁੱਧ ਹੈ ਉਹਦਾ ਬਣ ਜਾਣਾ ਹੈ। ਸੋ ਉਸ ਦੁੱਧ ਨੂੰ ਬਹੁਤ ਜ਼ਿਆਦਾ ਨਹੀਂ ਦੇਣਾ ਹੁੰਦਾ ਬੱਚਿਆਂ ਨੂੰ, ਰਜਵਾਂ ਨਹੀਂ ਦੇਣਾ। ਇਹ 3-4 ਚਮਚ ਹੀ ਰੋਜ਼ ਕਾਫੀ ਹੈ ਛੋਟੇ ਬੱਚਿਆਂ ਵਾਸਤੇ। ਜਿਹੜੇ ਬੱਚੇ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ, ਉਹਨਾਂ ਨੂੰ ਫਿਰ ਉਸ ਤਰ੍ਹਾਂ ਉਹਦੀ ਡੋਜ਼ ਜਿਹੜੀ ਵਧਾਈ ਜਾ ਸਕਦੀ ਹੈ। ਜਿਵੇਂ 2-3 ਸਾਲ ਦਾ ਬੱਚਾ ਹੈ ਤੇ ਉਹਨੂੰ ਅੱਧਾ ਕੁ ਕੱਪ ਦੇ ਦਿੱਤਾ। ਜਿਹੜੇ ਥੋੜ੍ਹੇ ਹੋਰ ਵੱਡੇ ਬੱਚੇ ਨੇ, 4-5 ਸਾਲ ਦਾ ਬੱਚਾ ਜਿਹੜਾ, ਉਹਨੂੰ 1 ਕੱਪ ਤੱਕ ਦੁੱਧ ਦੇ ਸਕਦੇ ਆ। ਸੋ ਇਸ ਤਰ੍ਹਾਂ ਅਗਰ ਬੱਚਿਆਂ ਨੂੰ ਇਹ ਦੁੱਧ ਦਿੰਦੇ ਹਾਂ ਤੇ ਇੱਕ ਤੇ ਉਹਨਾਂ ਦੀ ਗਰੋਥ ਬਹੁਤ ਵਧੀਆ ਹੁੰਦੀ ਹੈ, ਬਿਮਾਰੀਆਂ ਤੋਂ ਬਿਲਕੁਲ ਸੁਰੱਖਿਅਤ ਰਹਿੰਦੇ ਨੇ, ਥੋੜ੍ਹੀ ਕਿਤੇ ਕਦੇ ਬਿਮਾਰ ਹੁੰਦੇ ਹੀ ਨਹੀਂ। ਸੋ ਕਦੇ ਉਹਨਾਂ ਨੂੰ ਖੰਘ ਜ਼ੁਕਾਮ ਵਰਗੀਆਂ ਪ੍ਰੋਬਲਮਸ ਨਹੀਂ ਹੁੰਦੀਆਂ। ਫਿਰ ਇਹਨੂੰ ਅਸੀਂ ਹੋਰ ਵੀ ਚੀਜ਼ਾਂ 'ਚ ਵੀ ਦੇਖਿਆ ਹੈ ਕਿ ਜਿਹੜੇ ਜਿਵੇਂ ਅੱਜ ਕੱਲ੍ਹ ਵਾਇਰਲ ਬੜੇ ਚੱਲੀਆਂ ਹੋਈਆਂ ਨੇ ਬਿਮਾਰੀਆਂ, ਜਿਵੇਂ ਕਦੇ ਚਿਕਨਗੁਨੀਆ ਆ ਜਾਂਦਾ ਹੈ, ਕਦੇ ਡੇਂਗੂ ਆ ਜਾਂਦਾ ਹੈ, ਕਦੇ ਪਿੱਛੇ ਕਰੋਨਾ ਆ ਗਿਆ ਸੀ, ਇਹੋ ਜਿਹੇ ਜਿਹੜੇ ਵਾਇਰਸ ਜਿਹੜੇ ਆ ਜਾਂਦੇ ਨੇ, ਕਿਉਂਕਿ ਇਹਦੇ ਵਿੱਚ ਐਂਟੀ ਵਾਇਰਲ ਪ੍ਰੋਪਰਟੀਜ਼ ਨੇ, ਤੇ ਉੱਥੇ ਵੀ ਇਹ ਤੁਹਾਨੂੰ ਬਹੁਤ ਜ਼ਿਆਦਾ ਮਦਦ ਕਰਦਾ ਹੈ ਇਹਨਾਂ ਬਿਮਾਰੀਆਂ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਤੇ ਇਹ ਹੋਣ ਹੀ ਨਾ ਉਹਦੇ ਵਾਸਤੇ ਵੀ। ਸੋ ਇਸ ਤਰ੍ਹਾਂ ਇਹਦੇ ਬਹੁਤ ਸਾਰੇ ਬੈਨੀਫਿਟ ਨੇ ਜਿਹੜੇ ਤੁਸੀਂ ਇਸ ਦੁੱਧ ਤੋਂ ਲੈ ਸਕਦੇ ਹੋ।
ਸੋ ਆਸਾਨ ਜਿਹਾ ਤਰੀਕਾ ਬਣਾਉਣ ਦਾ, ਬਸ ਗਿਰੀ ਕੱਢੋ, ਉਹਦਾ ਪਾਣੀ ਵੱਖਰਾ ਕਰ ਲਓ ਤੇ ਗਿਰੀ ਨੂੰ ਧੋ ਕੇ ਛੋਟੇ ਪੀਸਾਂ 'ਚ ਕੱਟ ਕੇ ਮਿਕਸੀ 'ਚ ਗ੍ਰਾਈਂਡ ਕਰ ਲਓ, ਉਹਦੇ 'ਚ ਪੌਣਾ ਕੁ ਲੀਟਰ ਪਾਣੀ ਪਾ ਲਓ ਤੇ ਉਹਨੂੰ ਰਗੜ ਕੇ ਚੰਗੀ ਤਰ੍ਹਾਂ ਤੇ ਉਹਦਾ ਜਿਹੜਾ ਉਹਨੂੰ ਪੌਣੇ 'ਚ ਪਾ ਕੇ ਤੇ ਚੰਗੀ ਤਰ੍ਹਾਂ ਕੁੱਟ ਕੇ ਨਿਚੋੜ ਕੇ ਤੇ ਉਹਦਾ ਦੁੱਧ ਕੱਢ ਲਓ। ਸੋ ਕੋਈ ਜ਼ਿਆਦਾ ਔਖਾ ਕੰਮ ਵੀ ਨਹੀਂ ਹੈ। ਸੋ ਲੇਕਿਨ ਬੈਨੀਫਿਟ ਜਿਹੜੇ ਨੇ ਇਹਦੇ ਬਹੁਤ ਸਾਰੇ ਨੇ। ਸੋ ਜਿਹੜੇ ਲੋਕ ਗਿਰੀ ਖਾ ਸਕਦੇ ਨੇ, ਦੰਦ ਜਿਨ੍ਹਾਂ ਦੇ ਬਿਲਕੁਲ ਕਾਇਮ ਨੇ, ਉਹ ਤੇ ਗਿਰੀ ਹੀ ਖਾ ਲੈਣ। ਲੇਕਿਨ ਜਿਹੜੇ ਨਹੀਂ ਖਾ ਸਕਦੇ, ਜਿਵੇਂ ਬਜ਼ੁਰਗ ਨੇ, ਉਹਨਾਂ ਨੂੰ ਕੋਈ ਚੀਜ਼ ਚਬਾਉਣੀ ਔਖੀ ਹੁੰਦੀ ਹੈ, ਉਹ ਇਸ ਦੁੱਧ ਦਾ ਇਸਤੇਮਾਲ ਕਰ ਸਕਦੇ ਨੇ, ਬੱਚੇ ਦਾ ਦੁੱਧ ਦਾ ਇਸਤੇਮਾਲ ਕਰ ਸਕਦੇ ਨੇ। ਜਾਂ ਤੁਸੀਂ ਕਿਸੇ ਵੀ ਸਬਜ਼ੀ ਦੇ ਵਿੱਚ ਘਿਓ ਦੀ ਕਮੀ ਨੂੰ ਪੂਰਾ ਕਰਨਾ ਹੈ, ਉਹਨੂੰ ਹੋਰ ਟੇਸਟੀ ਬਣਾਉਣਾ, ਤਾਂ ਉੱਤੇ ਥੋੜ੍ਹੀ ਜਿਹੀ ਅਗਰ 2-3 ਚਮਚ ਇਹਦੇ ਦੁੱਧ ਪਾ ਦਿੰਦੇ ਹੋ ਤਾਂ ਉਹ ਬਹੁਤ ਸਵਾਦ ਹੋ ਜਾਂਦੀ ਹੈ। ਸੋ ਇਹਨੂੰ ਇਸ ਤਰ੍ਹਾਂ ਕਿਸੇ ਵੀ ਤਰੀਕੇ ਨਾਲ ਇਸਤੇਮਾਲ ਕਰਕੇ ਤੁਸੀਂ ਇੱਕ ਵਧੀਆ ਸਿਹਤਮੰਦ ਜ਼ਿੰਦਗੀ ਇੰਜੋਏ ਕਰ ਸਕਦੇ ਹੋ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਨਾਰੀਅਲ ਦੇ ਦੁੱਧ ਦੇ ਬਾਰੇ ਚ, ਇਸ ਨੂੰ ਕਿਸ ਤਰ੍ਹਾਂ ਬਣਾਇਆ ਜਾਂਦਾ ਹੈ ਤੇ ਕਿਸ ਤਰ੍ਹਾਂ ਇਸ ਨੂੰ ਇਸਤੇਮਾਲ ਕਰਨਾ ਹੈ ਤੇ ਤੁਹਾਡੇ ਸਰੀਰ ਨੂੰ ਇਹਦੇ ਕੀ ਕੀ ਫਾਇਦੇ ਹੁੰਦੇ ਹਨ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਔਰ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।